ਕੇਸ ਕੀਤਾ, ਕੇਸ ਵਾਲਿਆਂ ਨੇ ਆਖਿਆ ਵੀ ਬਾਪੂ ਲੈ ਜਾ, ਲੈ ਜਾ। ਬਾਪੂ ਖੜਦਾ ਸੀ ਤੇ ਛੱਪੜ 'ਚ ਬਿਠਾ ਦਿੰਦਾ ਸੀ।
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਜੀ
ਕਿੰਨੀਆਂ ਗੋਲੀਆਂ ਚੱਲੀਆਂ ਸੀ?
ਤਿੰਨ ਗੋਲੀਆਂ ਮੇਰੇ ਘਰ ਵਾਲੇ ਦੇ ਮਾਰੀਆਂ, ਇੱਕ ਮੇਰੀ ਲੱਤ 'ਚ ਮਾਰੀ, ਇੱਕ ਸੱਸ ਦੇ ਮਾਰੀ ਆ।
ਸੱਸ ਦੇ ਸਾਰਿਆਂ ਦੇ ਗੋਲੀਆਂ ਮਾਰਤੀਆਂ। ਘਰ ਵਾਲੇ ਦੇ ਕਿੱਥੇ ਗੋਲੀ ਵੱਜੀ ਸੀ?
ਸਾਰਿਆਂ ਦੇ ਗੋਲੇ ਛਾਤੀ ਤੇ ਮਾਰ ਦਿੱਤੀਆਂ ਤਿੰਨ, ਉਹ ਤੇ ਹੈ ਹੀ ਨਹੀਂ ਆ।
ਕੀ ਹੋਇਆ, ਮੌਤ ਹੋ ਗਈ ਉਹਨਾਂ ਦੀ?
ਉਹਦੀ ਮੌਤ ਹੋ ਗਈ, ਡੈਥ ਹੋ ਗਈ, ਡੈਥ ਹੋ ਗਈ।
ਡੈਥ ਹੋ ਗਈ ਆ।
ਥਾਣਾ ਸਦਰ ਦੇ ਨਜ਼ਦੀਕ ਸਰੇਆਮ ਚੱਲੀਆਂ ਗੋਲੀਆਂ। ਪੁਲਿਸ ਪ੍ਰਸ਼ਾਸਨ ਵੱਲੋਂ ਦੱਸਿਆ ਗਿਆ ਹੈ ਕਿ ਇੱਕ ਜਿਹੜਾ ਐਕਸ ਜਿਹੜਾ ਸਰਕਾਰੀ ਮੁਲਾਜ਼ਮ ਸੀ, ਰਿਟਾਇਰ ਹੋਇਆ ਸੀ, ਉਹਨੇ ਦੀਆਂ ਦੋ ਸ਼ਾਦੀਆਂ ਹੋਈਆਂ ਸੀ। ਜਿਹੜੀ ਉਹਦੀ ਪਤਨੀ, ਜਿਹੜੀ ਐਕਸ ਪਤਨੀ ਸੀ, ਉਹਨੇ ਕੰਪਲੇਂਟ ਦਿੱਤੀ ਸੀ। ਪਰਿਵਾਰ ਵਾਸ ਪਰਿਵਾਰ ਨੂੰ ਰਾਜੀਨਾਮੇ ਵਾਸਤੇ ਉੱਥੇ ਬੁਲਾਇਆ ਜਾਂਦਾ ਹੈ। ਬਾਅਦ ਵਿੱਚੋਂ ਸ਼ਾਮ ਦਾ ਟਾਈਮ ਦਿੱਤਾ ਜਾਂਦਾ। ਜਦੋਂ ਪਰਿਵਾਰ ਅ, ਬਾਹਰ ਆਉਂਦੇ ਆ ਤੇ ਉਸ ਵਿਅਕਤੀ ਵੱਲੋਂ ਸਰੇਆਮ ਜਿਹੜੀਆਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ। ਮਹਿਲਾ ਵੱਲੋਂ ਦੱਸਿਆ ਗਿਆ ਹੈ ਕਿ ਇੱਕ ਦੀ ਜਿਹੜੀ ਮੌਤ ਹੋ ਚੁੱਕੀ ਹੈ।
ਸਵੇਰੇ ਸਵੇਰੇ ਮੇਰੀ ਸੱਸ ਆਈ ਆ।
ਜੀ।
ਕੱਲ੍ਹ ਗਏ ਸੀ ਕਚਹਿਰੀ, ਕੇਸ ਚ ਲੜ ਕੇਸ ਕਚਹਿਰੀ ਸੀ।
ਯਾਰ ਦੇਖਦੀ ਤਾਂ ਪਈ ਹੈ। ਹਾਂਜੀ।
ਕਚਹਿਰੀ ਵਾਲਿਆਂ ਨੇ ਕਹਿ ਦਿੱਤਾ ਖਰਚਾ।
ਤੁਸੀਂ ਥਾਣੇ ਥਾਣੇ ਆਏ ਸੀ, ਥਾਣੇ ਕਾਹਦੇ ਵਾਸਤੇ ਆਏ ਸੀ? ਕੀ ਹੋਇਆ ਸੀ?
ਥਾਣੇ ਕੁੱਟਿਆ ਮੇਰੀ ਸੱਸ ਨੂੰ ਉਹਨਾਂ ਨੇ। ਸਵੇਰੇ ਸਵੇਰੇ ਆਏ, ਖਰਚਾ ਨਹੀਂ ਹੈਗਾ, ਕੁੱਟਿਆ ਮਾਰਿਆ ਉਹਨਾਂ ਨੇ, ਉਹਦੇ ਮੁੰਡਿਆਂ ਨੇ।
ਹਾਂ ਹਾਂ ਤੁਹਾਡੇ ਘਰ ਵਾਲੇ ਦਾ ਨਾਮ ਕੀ ਸੀ?
ਬਚਿੱਤਰ ਸਿੰਘ।
ਬਚਿੱਤਰ ਸਿੰਘ।
ਹਾਂਜੀ।
ਡੀਐਸਪੀ ਸੀ?
ਨਹੀਂ, ਉਹਦਾ ਨਹੀਂ, ਮੇਰਾ ਘਰ ਵਾਲਾ ਦਿਹਾੜੀਦਾਰ ਹੈ, ਮਿਸਤਰੀ, ਉਹ ਤਾਂ ਮਜ਼ਦੂਰ ਆ।
ਰਿਟਾਇਰਡ ਡੀਐਸਪੀ ਦੱਸਿਆ ਜਾ ਰਿਹਾ ਸੀਆਰਪੀਐਫ ਦੇ। ਸੋਹਰਾ ਸਾਹਿਬ। ਅੱਛਾ, ਸੋਹਰਾ ਸਾਹਿਬ ਡੀਐਸਪੀ ਸੀ।
ਸਹੁਰਾ ਸਾਹਿਬ ਦੀ ਸਹੁਰਾ, ਹਾਂ, ਸਹੁਰੇ ਨੇ ਹਮਲਾ ਕੀਤਾ।
ਤੁਹਾਡੇ ਸਹੁਰੇ ਵੱਲੋਂ ਅ, ਹਮਲਾ ਕੀਤਾ ਗਿਆ? ਕਿੰਨੇ ਜਾਣੇ ਸੀ ਤੁਸੀਂ, ਕਿੰਨੇ ਜਾਣੇ ਸੀ ਤੇ ਤੁਹਾਡੇ ਸਹੁਰੇ ਪਰਿਵਾਰ ਵੱਲੋਂ ਕਿੰਨੇ ਜਾਣੇ ਸੀ?
ਮੈਂ ਸਹੁਰਾ ਮੇਰਾ ਇਕੱਲਾ ਸੀ ਤੇ ਕੁੱਟਿਆ ਮਾਰਿਆ ਮੇਰੇ ਘਰ ਜਾ ਕੇ।
ਅੱਛਾ।
ਮੇਰੀ ਸੱਸ ਗਈ, ਸੱਸ ਨੇ ਸੱਸ ਨੂੰ ਕੁੱਟਿਆ ਉਹਨਾਂ ਨੇ, ਖਰਚਾ ਨਹੀਂ ਸੀ ਦੇਣ ਡਿਆ।
ਅੱਛਾ, ਖਰਚਾ ਨਹੀਂ ਸੀ ਦਿੰਦੇ ਪਏ।
ਹਾਂਜੀ, ਕੁੱਟਦਾ ਮਾਰਦਾ ਹੀ ਸ਼ੁਰੂ।
ਅੱਛਾ, ਕਾਰਨ ਕੀ ਹੈ? ਕਹਿੰਦੇ ਵੀ ਦੋ ਵਿਆਹ ਹੋਏ ਸੀ ਤੁਹਾਡੇ ਸਹੁਰੇ ਦੇ।
ਹਾਂਜੀ, ਦੋ ਵਿਆਹ ਸੀ। ਕਾਰਨ ਇਹ ਆ ਕਿ ਵੀ ਮੇਰੀ ਸੱਸ ਜਿਹੜੀ ਪੇਕਿਆਂ ਘਰੇ ਰਹਿੰਦੀ ਸੀ।
ਅੱਛਾ।
ਹਾਂਜੀ, ਪੇਕਿਆਂ ਘਰੇ ਰਹਿੰਦੀ, ਸ਼ੁਰੂ ਤੋਂ ਕੁੱਟਦਾ ਮਾਰਦਾ, ਰੱਖਦਾ ਨਹੀਂ ਸੀ। ਕੇਸ ਕੀਤਾ ਸੀ ਮੇਰੀ ਸੱਸ ਨੇ।
ਹੂੰ
ਕੇਸ ਕੀਤਾ, ਕੇਸ ਵਾਲਿਆਂ ਨੇ ਆਖਿਆ ਵੀ ਬਾਪੂ ਲੈ ਜਾ, ਲੈ ਜਾ। ਬਾਪੂ ਖੜਦਾ ਸੀ ਤੇ ਛੱਪੜ 'ਚ ਬਿਠਾ ਦਿੰਦਾ ਸੀ।
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਜੀ ਉਹਨਾਂ?
ਕਿੰਨੀਆਂ ਗੋਲੀਆਂ ਚੱਲੀਆਂ ਸੀ?
ਤਿੰਨ ਗੋਲੀਆਂ ਮੇਰੇ ਘਰ ਵਾਲੇ ਦੇ ਮਾਰੀਆਂ, ਇੱਕ ਮੇਰੀ ਲੱਤ 'ਚ ਮਾਰੀ, ਇੱਕ ਸੱਸ ਦੇ ਮਾਰੀ ਆ।
ਸੱਸ ਦੇ ਸਾਰਿਆਂ ਦੇ ਗੋਲੀਆਂ ਮਾਰਤੀਆਂ। ਘਰ ਵਾਲੇ ਦੇ ਕਿੱਥੇ ਗੋਲੀ ਵੱਜੀ ਸੀ?
ਸਾਰਿਆਂ ਦੇ ਗੋਲੇ ਛਾਤੀ ਤੇ ਮਾਰ ਦਿੱਤੀਆਂ ਤਿੰਨ, ਉਹ ਤੇ ਹੈ ਹੀ ਨਹੀਂ ਆ।
ਕੀ ਹੋਇਆ, ਮੌਤ ਹੋ ਗਈ ਉਹਨਾਂ ਦੀ?
ਉਹਦੀ ਮੌਤ ਹੋ ਗਈ, ਡੈਥ ਹੋ ਗਈ, ਡੈਥ ਹੋ ਗਈ, ਉੱਥੇ ਹੋ ਗਈ ਸੀ।
ਡੈਥ ਹੋ ਗਈ ਆ। ਭੈਣ ਜੀ, ਕਿੰਨੇ ਬੱਚੇ ਸੀ ਤੁਹਾਡੇ? ਕਿੰਨੇ ਬੱਚੇ ਨੇ?
ਦੋ ਬੇਟੀਆਂ, ਇੱਕ ਬੇਟਾ ਆ।
ਹੂੰ
ਉਹ ਵਿਚਾਰੇ ਇਕੱਲੇ ਆ।
ਇੰਨੀ ਕਾਹਦੀ ਗੱਲ ਹੋ ਗਈ ਕਿ ਗੋਲੀਆਂ ਚਲਾਤੀਆਂ ਤੁਹਾਡੇ ਸਹੁਰੇ ਨੇ? ਇੰਨਾ ਵੱਡਾ ਕੀ ਸੀ ਮਸਲਾ ਤੁਹਾਡਾ?
ਕੋਈ ਮਸਲਾ ਨਹੀਂ।
ਹੂੰ ਕੋਰਟ ਦੇ ਵਿੱਚ ਵੀ ਕੇਸ ਚੱਲਦਾ ਪਿਆ ਸੀ?
ਜੰਜ ਕੋਰਟ 'ਚ ਕੇਸ।
ਅੱਜ ਅੱਜ ਜਿਹੜੇ ਮਸਲੇ ਦੇ ਤੁਸੀਂ ਆਏ ਸੀ?
ਅੱਜ ਉਹਨਾਂ ਨੇ ਕੁੱਟਿਆ ਮੇਰੀ ਸੱਸ ਨੂੰ।
ਦੁਬਾਰਾ, ਮਤਲਬ ਦੂਸਰੀ ਕੰਪਲੇਂਟ ਦੇਣ ਆਏ ਸੀ?
ਹਾਂ, ਦੂਸਰੀ ਕੰਪਲੇਂਟ ਦਿੱਤੀ ਵੀ ਖਰਚਾ ਦੇ, ਖਰਚਾ ਨਹੀਂ ਹੈਗਾ, ਖਰਚਾ ਨਹੀਂ।
ਹੂੰ
ਸੱਸ ਮੈਨੂੰ ਅਟੈਕ ਹੋਇਆ ਸੀ।
ਹੂੰ ਭੈਣ ਜੀ, ਕਿੰਨੀ ਦੇਰ ਤੋਂ ਵੱਖ ਰਹਿੰਦਾ ਪਿਆ ਸੀ ਤੁਹਾਡਾ ਸਹੁਰਾ?
ਛੋਟਿਆਂ ਹੁੰਦਿਆਂ ਨੂੰ ਛੱਡ ਦਿੱਤਾ ਉਹਨਾਂ ਨੂੰ। ਅੱਠ ਸ਼ੁਰੂ ਤੋਂ।
ਮੈਂ ਸ਼ੁਰੂ ਤੋਂ ਛੱਡ ਦਿੱਤਾ ਸੀ, ਉਹਦਾ ਖਰਚਾ ਚੱਲਦਾ ਪਿਆ ਸੀ, ਖਰਚਾ ਦਿੰਦਾ ਸੀ?
ਖਰਚਾ ਨਹੀਂ, ਹਜ਼ਾਰ ਰੁਪਈਆ ਇੱਕ ਵਾਰ ਆਇਆ, ਇੱਕ ਹਜ਼ਾਰ ਰੁਪਈਆ ਤੇ ਵਿਚਾਰੇ ਰਹਿੰਦੀ।
ਹਾਂ।
ਆਪਣੀ ਕਮਾ ਕੇ ਖਾਧੀ ਤੇ ਆਪਣੀ ਕਮਾ ਕੇ ਉਹਨੇ ਆਪਣੇ ਬੱਚੇ ਪਾਲੇ।
ਭੈਣ ਜੀ, ਜਿੱਦਾਂ ਹੁਣ ਤੁਹਾਡੇ ਤੁਸੀਂ ਦੱਸਦੇ ਪਏ ਜੀ ਕਿ ਪਤੀ ਦੀ ਮੌਤ ਹੋ ਚੁੱਕੀ ਹੈ, ਹੁਣ ਕੀ ਇਨਸਾਫ ਦੀ ਮੰਗ ਕੀ ਕਰਦੇ ਹੋ ਤੁਸੀਂ?
ਤੁਹਾਡਾ ਘਾਟਾ ਪੂਰਾ ਨਹੀਂ ਕਰ ਸਕਦਾ ਕੋਈ ਵੀ, ਪਰ ਮੰਗ ਤੇ ਕਰਦੇ ਹੋ ਇਨਸਾਫ ਦੀ ਪ੍ਰਸ਼ਾਸਨ ਤੋਂ?
ਮੇਰੇ
ਜਿਹੜੀ ਪਿਸਟਲ ਚਲਾਈ, ਉਹਦੀ ਲਾਇਸੈਂਸ ਸੀ ਕਿ ਲਾਇਸੈਂਸ ਤੋਂ ਬਗੈਰ ਸੀ ਜੀ ਉਹਦੇ ਤੇ ਗੋਲੀ?
ਮੈਨੂੰ ਨਹੀਂ ਪਤਾ ਇਹਨਾਂ, ਮੈਂ ਤਾਂ ਵਿਚਾਰੀ ਆਉਂਦੀ ਜਾਂਦੀ ਨਹੀਂ ਆ, ਮੈਂ ਤਾਂ ਅਨਪੜ੍ਹ ਵਾਲਾ ਸਾਹਿਬ।
ਜੀ ਸਰ, ਜਿਹੜੀ ਆ ਬਾਹਰ ਗੋਲੀਆਂ ਚੱਲੀਆਂ ਜੇ ਥਾਣੇ ਦੇ ਬਾਹਰ, ਕੀ ਮੈਟਰ?
ਇਹ ਇੱਕ ਸੀਆਰਪੀਐਫ ਦੇ ਰਿਟਾਇਰਡ ਮੁਲਾਜ਼ਮ ਸੀ। ਇਹਨਾਂ ਦਾ ਮੈਰਿਟਲ ਡਿਸਪਿਊਟ ਚੱਲ ਰਿਹਾ ਸੀ। ਪਹਿਲਾਂ ਵੀ ਇਹਨਾਂ ਦੀ ਇੱਕ ਮੈਰਿਜ ਹੋਈ ਸੀਗੀ ਤੇ ਫਿਰ ਇਹ ਸੈਕਿੰਡ ਮੈਰਿਜ ਸੀਗੀ ਇਹਨਾਂ ਦੀ, ਤੇ ਫਰਸਟ ਵਾਈਫ ਨਾਲ ਇਹਨਾਂ ਦਾ ਡਿਸਪਿਊਟ ਚੱਲ ਰਿਹਾ ਸੀਗਾ, ਜਿਨ੍ਹਾਂ ਨੂੰ ਜਿਨ੍ਹਾਂ ਨੂੰ ਇਹ ਇੱਥੇ ਮਿਲੇ ਮੌਕੇ ਤੇ ਆਪਣਾ ਹਸਪੀਟਲ ਦੇ ਬਾਹਰ, ਤੇ ਇਹਨਾਂ ਦੇ ਵਿੱਚ ਆਪਸ ਦੇ ਵਿੱਚ ਤੂ ਤੂ ਮੈਂ ਮੈਂ ਹੋ ਗਈ ਬਾਈਕ ਤੇ, ਤੇ ਇਹਨਾਂ ਨੇ ਆਪਣੀ ਜਿਹੜੀ ਰਿਵਾਲਵਰ ਲਾਇਸੈਂਸਡ ਵੈਪਨ ਸੀ, ਉਹਦੇ ਨਾਲ ਉਹ ਕੱਢ ਕੇ ਇਹਨਾਂ ਤੇ ਫਾਇਰ ਕਰਤੇ। ਅ, ਇਸੀ ਇਹੀ ਵਜ੍ਹਾ ਰੰਜਿਸ਼ ਹੈ ਕਿ ਇਹਨਾਂ ਦੇ ਮੈਰਿਟਲ ਡਿਸਪਿਊਟ ਸੀ, ਪ੍ਰਾਪਰਟੀ ਨੂੰ ਲੈ ਕੇ ਕੋਈ ਝਗੜਾ ਸੀਗਾ, ਤੇ ਇਹਨਾਂ ਦੇ ਨਾਲ ਇਹਨਾਂ ਦੀ ਜਿਹੜੀ x wife ਜਿਹੜੀ ਸੀ, ਫਾਰਮਰ ਵਾਈਫ, ਬੇਟਾ ਤੇ ਉਹਦੀ ਜ- ਜਿਹੜੀ ਨੂੰਹ ਸੀ, ਇਹ ਸੀਗੇ ਤਿੰਨ, ਤੇ ਤਿੰਨੋਂ ਅ, ਇੱਕ ਹੈ ਨਾ ਇੱਕ ਕ੍ਰਿਟੀਕਲ ਹਾਲਤ 'ਚ ਹੈ ਜੀ।
ਸਰ, ਕਿੰਨੀਆਂ ਗੋਲੀਆਂ ਫਾਇਰ ਕੀਤੀਆਂ ਗਈਆਂ ਸੀ ਉਹਨਾਂ
ਅ, ਇੱਕ ਗੋਲੀ ਫਾਇਰ ਕੀਤੀ ਹਾਲੇ ਦੇਖ ਰਹੇ ਹਾਂ ਕਿ ਇੱਕ ਤਾਂ ਲੱਗੀ ਹੈ ਜਿਹੜੀ ਆਪਾਂ ਕਲੀਅਰਲੀ ਦੇਖ ਸਕਦੇ ਹਾਂ, ਬਾਕੀ ਹਲੇ ਹੋਰ ਮੌਕਾ ਵੈਰੀਫਾਈ ਕरें।
ਇਹ ਸਰ ਹਾਲੇ ਕਰ ਰਹੇ ਜੀ ਮੌਕਾ।
ਜਸਟ ਹੁਣੀ ਇਨਸੀਡੈਂਟ ਹੋਇਆ ਕੁਝ ਟਾਈਮ ਪਹਿਲਾਂ।
ਕਿੰਨੇ ਖੋਲ ਖੋਲ ਕਿੰਨੇ ਬਰਾਮਦ ਹੋਏ ਸਰ?
ਅਸੀਂ ਹਲੇ ਕਰ ਰਹੇ ਹਾਂ ਜੀ, ਇਨਵੈਸਟੀਗੇਸ਼ਨ ਦਾ ਪਾਰਟ ਹੈ। ਬਟ ਇਹਦੇ 'ਚ ਇਹ ਤੁਹਾਨੂੰ ਮੈਂ ਦੱਸਣ ਵਾਲੀ ਗੱਲ ਕਹਿ ਰਿਹਾ ਹੈਗਾ ਕਿ ਇਹਦੇ 'ਚ ਜਦੋਂ ਹੀ ਮਾਰ ਕੇ ਭੱਜਣ ਲੱਗੇ ਤਾਂ ਇੱਥੇ ਸਾਡੀ ਗਾਰਡ ਲੱਗੀ ਹੋਈ ਸੀ, ਸਿਕਿਉਰਿਟੀ ਨਾਕਾ ਸੀਗਾ ਸਾਡਾ, ਉਹਨਾਂ ਨੇ ਅ, ਛੇਤੀ ਤੋਂ ਛੇਤੀ ਇਹਨਾਂ ਨੂੰ ਤੁਰੰਤ ਕਬਜ਼ੇ 'ਚ ਲਿੱਤਾ ਜੀ ਆਪਣੇ।
ਸਰ, ਜਿਹਦੇ ਗੋਲੀ ਲੱਗੀ ਉਹਦੇ ਕੀ ਹਾਲਾਤ ਕੀ ਨੇ ਉਹਦੇ?
He is critical right now. ਹਲੇ ਕਿਸੇ ਦੀ ਡੈਥ ਦਾ ਦੀ ਪੁਸ਼ਟੀ ਨਹੀਂ ਹੋਈ ਹੈਗੀ, ਉਹ ਹਲੇ ਕ੍ਰਿਟੀਕਲ ਹੈਗੇ, ਅੰਡਰ ਟ੍ਰੀਟਮੈਂਟ ਹੈ ਜੀ।
ਸਰ, ਕਿੱਥੋਂ ਦਾ ਰਹਿਣ ਵਾ
ਸਰ, ਥਾਣੇ ਦੇ ਬਾਹਰ ਚੌਵੀ ਘੰਟੇ ਬੈਰੀਕੇਟਿੰਗ ਕੀਤੀ ਹੁੰਦੀ, ਪੁਲਿਸ ਮੁਲਾਜ਼ਮ ਵੀ ਖੜੇ ਹੁੰਦੇ ਆ, ਇਸ ਤਰ੍ਹਾਂ ਦੀ ਘਟਨਾ ਵਾਪਰ।
ਜੀ ਜੀ ਜੀ। ਨਹੀਂ, ਇਹ ਹੋਈ ਥੋੜੀ ਜਿਹੀ ਦੂਰ ਹੈ ਬੈਰੀਕੇਡਿੰਗ ਤੋਂ ਉਸ ਪਾਸੇ ਜਦੋਂ ਹੋਈ ਹੈ, ਫਿਰ ਭੱਜਣ ਦੀ ਜਦੋਂ ਕੋਸ਼ਿਸ਼ ਕੀਤੀ, ਉਹੀ ਨਾਕੇ ਤੇ ਤਾਂ ਹੀ ਮੁਸ਼ਤੈਦੀ ਦਿਖਾ ਕੇ ਨਾਲ ਦੀ ਨਾਲ ਉਹਨਾਂ ਨੂੰ ਫੜ ਲਿੱਤਾ ਗਿਆ ਜੀ।
ਸਰ, ਜਿਹਦੇ ਗੋਲੀ ਲੱਗੀ ਆ ਉਹਦੀ ਕਿੰਨੀ ਉਮਰ ਹੈ ਤੇ ਕਿੱਥੋਂ ਦਾ ਰਹਿਣ ਵਾਲਾ ਹੈ?
ਸਰ ਜੀ, ਉਹ ਬੱ- ਬੇਟਾ ਹੈ ਇਹਨਾਂ ਦਾ, ਤੇ ਉਹ ਏਜ ਵਗੈਰਾ ਸਾਰਾ ਹਲੇ ਵੈਰੀਫਾਈ ਕਰ ਰਹੇ ਹਾਂ। ਰੀਸੈਂਟ ਇਵੈਂਟ ਹੈ ਜੀ ਬਹੁਤ।
ਤੇ ਰਹਿਣ ਵਾਲੇ ਕਿੱਥੋਂ ਦੇ ਪਤਾ?
ਅ, ਵੈਸੇ ਪਿੱਛੋਂ ਦੀ ਰਾਜਾ ਸਾਂਸੀ ਤੋਂ ਬਿਲੋਂਗ ਕਰਦੇ ਜਿਹਨੇ ਫਾਇਰ ਕੀਤਾ, ਬਟ ਇਹਨਾਂ ਦਾ ਘਰ ਇੱਕ ਨਹਿਰੂ ਇਨਕਲੇਵ ਦੇ ਵਿੱਚ ਵੀ ਹੈਗਾ ਜੀ, ਇੱਥੇ ਨਹਿਰੂ ਕਲੋਨੀ 'ਚ।